ਅਸੀਂ ਇਸ ਟਾਈਮ ਛੂਛਕ ਪਿੰਡ ਦੇ ਕੋਲ ਮੌਜੂਦ ਹਾਂ, ਜਿੱਥੇ ਫਿਰੋਜ਼ਪੁਰ ਰੋਡ ਦੇ ਉੱਤੇ ਜੀਰੇ ਤੋਂ ਤਕਰੀਬਨ ਕੁਝ ਦੂਰੀ ਤੇ ਛੂਛਕ ਪਿੰਡ ਪੈਂਦਾ ਹੈ ਤੇ ਉੱਥੇ ਇੱਕ ਕੈਮੀਕਲ ਦੀ ਗੱਡੀ ਜਿਹੜੀ ਆ, ਦੱਸਣ ਤੇ ਪਤਾ ਲੱਗਾ ਕਿ ਫਿਰੋਜ਼ਪੁਰ ਵੱਲੋਂ ਆ ਰਹੀ ਸੀ ਤੇ ਕੈਮੀਕਲ ਦੀ ਗੱਡੀ ਭਰੀ ਹੋਈ ਸੀ, ਪਰ ਉਹ ਲੀਕ ਹੋਣ ਕਾਰਨ ਉਸ ਨੂੰ ਅੱਗ ਲੱਗ ਗਈ ਹੈ ਤੇ ਜਿਹੜੀ ਗੱਡੀ ਹੈ ਉਹ ਸੜ ਕੇ ਬਿਲਕੁਲ ਹੀ ਸਵਾਹ ਹੋ ਚੁੱਕੀ ਹੈ। ਤੇ ਕੈਮੀਕਲ ਦੀਆਂ ਤਸਵੀਰਾਂ ਵੇਖ ਰਹੇ ਹੋ ਤੁਸੀਂ ਕਿ ਜਿਹੜਾ ਸੜਕ ਦੇ ਉੱਤੇ ਕਿਵੇਂ ਕੈਮੀਕਲ ਖਿਲਰਿਆ ਹੋਇਆ ਵਾ। ਪਰ ਜਿਹੜੇ ਫਾਇਰ ਬ੍ਰਿਗੇਡ ਆ ਵਾਲੇ ਸਾਡੇ ਵੀਰ ਏ, ਇਹਨਾਂ ਨੂੰ ਜਿਹੜਾ ਫੋਨ ਗਿਆ ਹੈ, ਫੋਨ ਆਉਣ ਤੇ ਵੀਰ ਇੱਥੇ ਪਹੁੰਚੇ ਆ ਤੇ ਉਹਨਾਂ ਨੇ ਜਿਹੜੀ ਅੱਗ ਦੇ ਉੱਤੇ ਕਾਬੂ ਪਾ ਲਿਆ ਹੈ। ਜਿਹੜੀ ਗੱਡੀ ਆ ਉਹ ਸੜ ਕੇ ਸਵਾਹ ਹੋ ਚੁੱਕੀ ਹੈ। ਤੇ ਤਸਵੀਰਾਂ ਦੇਖ ਰਹੇ ਹੋ, ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਵੀ ਇੱਥੇ ਪਹੁੰਚਿਆ ਹੋਇਆ ਵਾ ਤੇ ਜਿਹੜਾ ਰਸਤਾ ਵਾ ਉਹ ਚਲਾ ਦਿੱਤਾ ਗਿਆ ਹੈ ਕਿ ਰਸਤਾ ਜਿਹੜਾ ਵਾ ਬਿਲਕੁਲ ਚਲਾ ਦਿੱਤਾ ਗਿਆ ਇਸ ਟਾਈਮ। ਪਰ ਗੱਡੀ ਦੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ, ਜਿਹੜੀ ਗੱਡੀ ਆ ਉਹ ਸੜ ਕੇ ਬਿਲਕੁਲ ਸਵਾਹ ਹੋ ਚੁੱਕੀ ਆ ਤੇ ਜਿਹੜੇ ਇਹਦੇ ਡਰਾਈਵਰ ਤੇ ਕੰਡਕਟਰ ਇਸ ਗੱਡੀ ਨੂੰ ਚਲਾ ਰਹੇ ਸੀ, ਉਹ ਸਾਡੇ ਵੀਰ ਕਿਹੜੇ ਆ ਸਹੀ ਸਲਾਮਤ ਹੈ ਕਿ ਜਾਨੀ ਕਿਹੜਾ ਨੁਕਸਾਨ ਹੈ ਉਹ ਹੋਣ ਤੋਂ ਬਚਾ ਰਿਹਾ। ਸਾਡੇ ਨਾਲ ਨਿਰਮਲ ਸਿੰਘ ਵੀਰ ਸਾਡਾ ਮੌਜੂਦ ਹੈ, ਜਿਹੜਾ ਜੀਰੇ ਫਾਇਰ ਬ੍ਰਿਗੇਡ ਗੱਡੀ ਦੇ ਡਿਊਟੀ ਕਰਦਾ। ਆਪਾਂ ਗੱਲਬਾਤ ਕਰਦੇ ਹਾਂ। ਨਿਰਮਲ ਸਿੰਘ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਜਿਹੜਾ ਇਹ ਗੱਡੀ ਦਾ ਫੋਨ ਆਇਆ ਇੱਥੋਂ ਕਿਸੇ ਇਲਾਕਾ ਨੂੰ ਅੱਗ?
ਹਾਂਜੀ ਸਰ, ਤੋਂ ਨਾ ਮੁਲਾਜ਼ਮ ਗੁਜ਼ਰਿਆ ਸੀ ਮੱਲਾਂ ਵਾਲੇ ਦੇ, ਸਾਨੂੰ ਉਹਨਾਂ ਨੇ ਕਾਲ ਕੀਤੀ ਵੀ ਛੂਛਕ ਦੇ ਨੇੜੇ ਟਰੱਕ ਨੂੰ ਅੱਗ ਲੱਗ ਗਈ, ਕੈਮੀਕਲ ਵਾਲੀ ਗੱਡੀ ਹੈ, ਤੇ ਅਸੀਂ ਫਿਰ ਤੁਰੰਤ ਤੁਰੰਤ ਰਵਾਨਾ ਹੋ ਗਏ, ਜਾ ਕੇ ਫਿਰ ਗੱਡੀ ਤੇ ਕਾਬੂ ਅੱਗ ਤੇ ਕਾਬੂ ਪਾਇਆ।
ਜਿਹੜੀਆਂ ਫਾਇਰ ਬ੍ਰਿਗੇਡ ਗੱਡੀਆਂ ਦੋ ਆਈਆਂ ਹੋਈਆਂ ਵਾ, ਇਹ ਦੋਵੇਂ ਪਾਣੀ ਦੀਆਂ ਭਰ ਕੇ ਲਿਆਂਦੀਆਂ ਗਈਆਂ ਜੋ ਉਸ ਤੋਂ ਬਾਅਦ ਵੀ ਗੇੜਾ ਲਾਇਆ ਗਿਆ ਜੀ?
ਉਸ ਤੋਂ ਬਾਅਦ ਜੀਰੇ ਜੀਰੇ ਵਾਲੀਆਂ ਗੱਡੀਆਂ ਦੋ ਲੱਗੀਆਂ, ਇੱਕ ਗੱਡੀ ਫਿਰੋਜ਼ਪੁਰ ਦੀ ਲੱਗੀ, ਨਾਲ ਕੈਮੀਕਲ ਪਾਇਆ ਗਿਆ, ਫੋਮ ਦੀ ਵਰਤੋਂ ਕਰਕੇ ਅੱਗ ਤੇ ਕਾਬੂ ਪਾਇਆ ਗਿਆ, ਕਿਉਂਕਿ ਕੈਮੀਕਲ ਸੀ ਗੱਡੀ ਦੇ ਵਿੱਚ, ਡੀਜ਼ਲ ਦੀ ਟੈਂਕੀ ਰਬੜ ਦੀ ਹੋਣ ਕਰਕੇ ਡੀਜ਼ਲ ਲੀਕ ਹੋ ਗਿਆ। ਅੱਗ ਬਹੁਤ ਜ਼ਿਆਦਾ ਉੱਪਰ ਦਰਖਤਾਂ ਨੂੰ ਵੀ ਪੈ ਗਈ ਸੀ, ਟ੍ਰੈਫਿਕ ਬਹੁਤ ਜ਼ਿਆਦਾ ਜਾਮ ਸੀਗਾ। ਫਿਰ ਉਹਦੇ ਕਰਕੇ ਕੰਟਰੋਲ ਜਲਦੀ ਕਰਨ ਮਾਰੇ ਅਸੀਂ ਕੈਮੀਕਲ ਪਾਇਆ, ਫੋਮ ਦੀ ਵਰਤੋਂ ਕਰਕੇ ਤਿੰਨ ਗੱਡੀਆਂ ਪਾਣੀ ਦੀਆਂ ਲੱਗੀਆਂ ਤੇ ਹੁਣ ਅੱਗ ਕਾਬੂ ਦੇ ਵਿੱਚ।
ਸਾਡੇ ਭਰਾਵਾਂ ਵੱਲੋਂ ਦੱਸਿਆ ਗਿਆ ਕਿ ਅਕਾਲ ਪੁਰਖ ਦੀ ਮਿਹਰ ਸਦਕਾ ਜਿਹੜਾ ਜਾਨੀ ਨੁਕਸਾਨ ਹੈ ਉਹ ਹੋਣ ਤੋਂ ਬਚਾ ਰਿਹਾ ਹੈ। ਪਰ ਇਹ ਜਿਹੜੀ ਗੱਡੀ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਗੱਡੀ ਜਿਹੜੀ ਆ ਉਹ ਬਿਲਕੁਲ ਹੀ ਸੜ ਕੇ ਸਵਾਹ ਹੋ ਚੁੱਕੀ ਆ, ਕਿ ਉਹ ਡੀਜ਼ਲ ਟੈਂਕੀ ਜਿਹੜੀ ਉਹ ਡੀਜ਼ਲ ਦੀ ਸੀ ਤੇ ਕੈਮੀਕਲ ਵੀ, ਅੱਗ ਜ਼ਿਆਦਾ ਪੈ ਗਈ ਆ। ਅੱਗ ਦੀਆਂ ਤਸਵੀਰਾਂ ਦੇਖ ਰਹੇ ਹੋ, ਜਿਹੜੇ ਦਰਖਤ ਆ ਹਰੇ ਸਨ ਪਰ ਉਹ ਸਵਾਹ ਬਣ ਗਿਆ ਦਰਖਤ ਵੀ। ਇੰਨੀ ਅੱਗ ਉੱਪਰ ਤੱਕ ਗਈ ਆ ਕਿ ਹਜੇ ਤੱਕ ਜਿਹੜੇ ਦਰਖਤ ਉਹ ਧੁਖ ਰਹੇ ਨੇ। ਤੇ ਆਪਾਂ ਡਰਾਈਵਰ ਨਾਲ ਵੀ ਗੱਲਬਾਤ ਕਰਦੇ ਹਾਂ ਜਿਹੜਾ ਗੱਡੀ ਚਲਾ ਰਿਹਾ ਸੀ, ਤੁਹਾਡੀ ਗੱਲਬਾਤ ਕਰਾਉਣੇ ਆ ਉਹ ਡਰਾਈਵਰ ਦੇ ਨਾਲ। ਦੋਸਤੋ, ਸਾਡੇ ਨਾਲ ਜਿਹੜੇ ਨੌਜਵਾਨ ਇੱਥੇ ਉਦੋਂ ਮੌਜੂਦ ਸੀ ਜਦੋਂ ਗੱਡੀ ਆ ਰਹੀ ਆ, ਤੇ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਇਹ ਕੀ ਕਾਰਨ ਬਣਿਆ, ਗੱਡੀ ਕਿੱਧਰੋਂ ਆ ਰਹੀ ਸੀ ਤੇ ਅੱਗ ਲੱਗੀ, ਕਿੰਨੇ ਕੁ ਵਜੇ ਅੱਗ ਲੱਗੀ?
ਵੀਰ ਜੀ, ਇਹ ਸਾਢੇ ਨੌਂ ਪੌਣੇ ਦਸ ਵਜੇ ਦੀ ਗੱਲ ਆ ਤੇ ਆਪਾਂ ਪਿੰਡ ਵਿੱਚ ਜਿਹੜਾ ਬੰਦਿਆਂ ਨੂੰ ਪਤਾ ਲੱਗਾ ਵਾ ਤਿੰਨ ਧਮਾਕੇ ਗੱਡੀ ਦੇ ਹੋਏ ਆ ਅੱਗ ਦੇ, ਤੇ ਤਾਂ ਨੂੰ ਜਿਹੜਾ ਬਲਾਸਟ ਹੋਇਆ ਵਾ। ਪਿੰਡ ਤੇ ਜਿਹੜੇ ਬੰਦੇ ਵੀ ਸੀਗੇ, ਕੁਝ ਛੱਤ ਤੇ ਖੜੇ ਸੀ, ਕੁਝ ਬੰਦੇ, ਕੁਝ ਬੰਦਿਆਂ ਨੂੰ ਵੈਸੇ ਆਵਾਜ਼ ਆਈ ਆ। ਇਹਦੀ ਸਮੈਲ ਬਹੁਤ ਜ਼ਿਆਦਾ ਕੈਮੀਕਲ ਦੀ ਗੰਦੀ ਆ, ਉਹ ਤੁਹਾਡੇ ਹੁਣ ਵੀ ਆ ਰਹੀ ਆ, ਉਸ ਟਾਈਮ ਵੀ ਆ ਰਹੀ ਸੀ। ਨੇੜੇ ਤੇੜੇ ਜਿੰਨੇ ਘਰ ਸੀਗੇ ਉਦੋਂ ਇਕੱਠੇ ਹੋ ਕੇ ਇੱਥੇ ਪਹੁੰਚੇ ਆ, ਤੇ ਜਦੋਂ ਇੱਥੇ ਪਹੁੰਚੇ ਆ ਤੇ ਬਹੁਤ ਰਸ਼ ਸੀਗਾ ਜਦੋਂ ਸੀਗਾ, ਅੱਗ ਲੱਗੀ ਹੋਈ ਸੀਗੀ ਤੇ ਅੱਗ ਬੁਝਣ ਦਾ ਨਾਮ ਨਹੀਂ ਲੈ ਰਹੀ ਸੀਗੀ। ਸਭ ਤੋਂ ਪਹਿਲਾਂ ਇੱਥੇ ਆ ਕੇ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਗਈ ਆ, ਪੁਲਿਸ ਨੂੰ ਕਾਲ ਕੀਤੀ ਆ। ਤੇ ਜਿਹੜੀ ਮੇਨ ਗੱਲ ਇਹ ਆ ਵੀ ਜੀਰੇ ਵਾਲੀ ਗੱਡੀ ਜਿਹੜੀ ਸਭ ਤੋਂ ਪਹਿਲਾਂ ਜੀਰੇ ਵਾਲੀ ਗੱਡੀ ਪਹੁੰਚੀ ਆ, ਉਹਦੇ ਵਿੱਚ ਕੈਮੀਕਲ ਹੈ ਨਹੀਂ ਸੀ, ਪਾਣੀ ਸੀਗਾ ਉਹਦੇ ਵਿੱਚ। ਤੇ ਉਸ ਤੋਂ ਬਾਅਦ ਉਹਦਾ ਥੋੜ੍ਹੇ ਟਾਈਮ ਬਾਅਦ ਪਾਣੀ ਖਤਮ ਹੋਣ ਤੋਂ ਬਾਅਦ ਉਹਨੂੰ ਫਿਲਿੰਗ ਲਈ ਚਲੇ ਗਏ। ਨਾਲ ਹੀ ਦੂਜੀ ਫਿਰੋਜ਼ਪੁਰ ਵਾਲੀ ਸਾਈਡ ਤੋਂ ਗੱਡੀ ਆਈ ਆ, ਤੇ ਫਿਰੋਜ਼ਪੁਰ ਵਾਲੀ ਸਾਈਡ ਜਿਹੜੀ ਗੱਡੀ ਆਈ ਆ ਉਹਨੇ ਕੈਮੀਕਲ ਪਹਿਲਾਂ ਪਾਇਆ, ਫਿਰ ਉਸ ਤੋਂ ਬਾਅਦ ਪਾਣੀ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਅੱਗ ਨੂੰ ਕਾਬੂ ਕੀਤਾ ਵਾ। ਤੇ ਫਿਰ ਵੀ ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਇੱਕ ਡਰਾਈਵਰ ਸੀਗਾ, ਉਹਦੇ ਬਿਆਨ ਲੈ ਗਏ, ਬਾਈ ਉਹਨਾਂ ਦੇ ਕੋਲ ਬਿਆਨ ਹੈਗੇ ਆ। ਉਹਨਾਂ ਨੇ ਸਾਰੇ ਬਿਆਨ ਲੈ ਕੇ ਗੱਡੀ ਦਾ ਨੰਬਰ ਨੋਟ ਕਰਕੇ ਤੇ ਇਹ ਡਰਾਈਵ ਮਤਲਬ ਕਿ ਡਰਾਈਵਰ ਤੋਂ ਪੁੱਛਗਿੱਛ ਕਰ ਲਈ ਆਪਣੀ। ਬਾਕੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਗੱਡੀ ਦੀ ਦਿਸ਼ਾ ਤੁਹਾਡੇ ਸਾਹਮਣੇ ਹੈ ਬਾਈ ਜੀ।
ਠੀਕ ਹੈ, ਵੀਰ ਜੀ ਨੇ ਦੱਸਿਆ ਕਿ ਜਿਹੜੀ ਇਹ ਗੱਡੀ ਆ ਉਦੋਂ ਇੱਥੋਂ ਪਿੰਡ ਵਾਸੀ, ਇਲਾਕਾ ਨਿਵਾਸੀ ਕੋਲ ਸੀ ਜਦੋਂ ਅੱਗ ਲੱਗੀ ਆ, ਪਰ ਹੁਣ ਕਿਹੜਾ ਅੱਗ ਤੇ ਬਿਲਕੁਲ ਹੀ ਕਾਬੂ ਪਾ ਲਿਆ। ਸਾਡੇ ਨਾਲ ਐਸਡੀਐਮ ਸਾਹਿਬ ਜੀਰਾ ਮੌਜੂਦ ਨੇ, ਜੋ ਰਾਤ ਤਕਰੀਬਨ ਗਿਆਰਾਂ ਬਾਰਾਂ ਵਜੇ ਦਾ ਟਾਈਮ ਹੈ ਤੇ ਪਹੁੰਚੇ ਨੇ। ਸਰ, ਜਿਹੜੀ ਅੱਗ ਲੱਗੀ ਤੁਸੀਂ ਤੇ ਮੌਕਾ ਵੇਖਣ ਲਈ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਇੱਥੇ ਜਿਹੜੀ ਅੱਗ ਲੱਗੀ, ਜਦੋਂ ਇਹਦਾ ਪਤਾ ਲੱਗਾ ਤੇ ਨਗਰ ਕੌਂਸਲ ਜੀਰਾ ਤੋਂ ਜਿਹੜੀ ਇਹਦੀ ਫਾਇਰ ਬ੍ਰਿਗੇਡ ਦੀ ਗੱਡੀ ਭੇਜੀ ਗਈ, ਨਾਲ ਹੀ ਫਿਰੋਜ਼ਪੁਰ ਤੋਂ ਵੀ ਗੱਡੀ ਆ ਗਈ ਇੱਕ, ਤੇ ਅੱਗ ਦੇ ਉੱਤੇ ਕਾਬੂ ਪਾ ਲਿਆ, ਕੋਈ ਕੈਜੂਅਲਟੀ ਨਹੀਂ ਹੋਈ, ਡਰਾਈਵਰ ਬਿਲਕੁਲ ਸੇਫ ਆ। ਤੇ ਆਸ-ਪਾਸ ਦੇ ਏਰੀਆ ਨੂੰ, ਕਿਉਂਕਿ ਇਹਦੇ ਵਿੱਚ ਕੈਮੀਕਲ ਸੀਗਾ ਉਹ ਜਿਹਦੇ ਨਾਲ ਕਿ ਬਹੁਤ ਜ਼ਿਆਦਾ ਜੇ ਤੇ ਕਾਬੂ ਨਾ ਪੈ ਜਾਂਦਾ, ਆਸ-ਪਾਸ ਦੇ ਜਿਹੜੇ ਲੋਕ ਆ ਜਾਂ ਇਹਨਾਂ ਨੂੰ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਨੁਕਸਾਨ ਹੋ ਸਕਦਾ ਸੀਗਾ। ਕਾਬੂ ਪਾਉਣ ਦੇ ਨਾਲ ਬਿਲਕੁਲ ਉਹ ਬਚਾਅ ਹੋ ਗਿਆ ਵਾ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਜਾਨੀ ਮਾਲੀ।
ਸਰ ਨਾਲ ਗੱਲਬਾਤ ਕੀਤੀ, ਐਸਡੀਐਮ ਸਾਹਿਬ ਨੇ ਦੱਸਿਆ ਕਿ ਜਿਹੜਾ ਨੁਕਸਾਨ ਹੈ, ਜੇਕਰ ਅੱਗ ਤੇ ਮੌਕੇ ਤੇ ਕਾਬੂ ਨਾ ਪਾਇਆ ਜਾਂਦਾ ਤੇ ਵੱਡੇ ਪੱਧਰ ਤੇ ਕੋਈ ਨੁਕਸਾਨ ਹੋ ਸਕਦਾ ਸੀ, ਪਰ ਜਿਹੜਾ ਇਸ ਟਾਈਮ ਅੱਗ ਨੂੰ ਕਿਹੜਾ ਬਿਲਕੁਲ ਕੰਟਰੋਲ ਦੇ ਵਿੱਚ ਕਰ ਲਿਆ ਗਿਆ, ਬੁਝਾ ਦਿੱਤਾ ਗਿਆ ਹੈ ਤੇ ਜਿਹੜੀ ਆਵਾਜਾਈ ਆ ਉਹ ਵੀ ਸਰ ਦੀ ਮੌਜੂਦਗੀ ਦੇ ਵਿੱਚ ਚਲਾ ਦਿੱਤੀ ਗਈ ਆ। ਇਸ ਟਾਈਮ ਰੋਡ ਬਿਲਕੁਲ ਖਾਲੀ ਆ, ਆਵਾਜਾਈ ਬਿਲਕੁਲ ਚੱਲ ਰਹੀ ਆ। ਪੱਤਰਕਾਰ ਗੁਰਪ੍ਰੀਤ ਸਿੰਘ ਭੁੱਲਰ, ਜੀਰਾ ਸ਼ਹਿਰ।